ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਬਰਾੜ ਕੈਟਲ ਫਾਰਮ ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਈ ਜੀ ਆਪ ਘਰੇ ਹੈ ਨਹੀਂ ਤੇ ਬਾਈ ਦਾ ਵਪਾਰ ਲੈਣ ਦਾ ਕੰਮ ਆ। ਤਕਰੀਬਨ ਆਪਾਂ 15 ਵੀਡੀਓ ਕੋਈ ਪਾ ਚੁੱਕੇ ਆ ਇਸ ਘਰੋਂ ਤੇ ਵਪਾਰ ਲੈਣ ਦਾ ਕੰਮ ਆ। ਜਿਹੜੀ ਅੱਜ ਤੁਸੀਂ ਸਾਹਮਣੇ ਵੈੜ ਦੇਖ ਰਹੇ ਹੋ ਬਾਈ, ਵੈੜ ਵਿਕਾਊ ਆ, ਦੂਜਾ ਸੂਆ ਸੂਈ ਆ, 9 ਦਿਨ ਹੋ ਗਏ ਵੀਰੇ ਸੂਈ ਨੂੰ ਤੇ ਮਗਰ ਇਹਦੇ ਵੱਛਾ ਆ, ਵੱਛਾ ਬਾਈ ਜੀ। ਇਸ ਟਾਈਮ 12 ਲੀਟਰ ਦੁੱਧ ਤਿਆਰ ਆ ਬਾਈ, ਜੋਖ ਕੇ ਦੇਣਗੇ। ਦੇਖ ਸਕਦੇ ਹੋ ਬਾਈ, ਕ੍ਰਾਸ ਬਰੀਡ ਦੀ ਆ, ਬਾਡੀ ਬਣਤਰ ਦੀ ਚੰਗੀ ਆ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸ਼ਾਨਦਾਰ ਆ। ਅੱਜ ਮਾੜਾ ਪੁੱਤ ਖੋਲ ਕੇ ਦਿਖਾ। ਦੇਖ ਸਕਦੇ ਹੋ ਬਾਈ ਤੁਸੀਂ, ਕ੍ਰਾਸ ਬਰੀਡ ਦੀ ਗਾਂ ਬਾਈ, ਬਾਡੀ ਬਣਤਰ ਦੀ ਚੰਗੀ ਆ। ਹਵਾਨਾ ਥੱਲੋਂ ਦੇਖ ਸਕਦੇ ਹੋ ਤੁਸੀਂ, ਚੰਗਾ ਹਵਾਨਾ। 12 ਲੀਟਰ ਇਸ ਟਾਈਮ ਦੁੱਧ ਤਿਆਰ ਆ ਬਾਈ। ਭਾਵੇਂ ਦੀ ਦੋ ਟਾਈਮ ਚਵਾਈ ਕਰੋ, ਭਾਵੇਂ ਤਿੰਨ ਟਾਈਮ ਚਵਾਈ ਕਰੋ। ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਸ਼ਾਨਦਾਰ ਆ ਬਾਈ, ਪਿੱਠ ਪੁੱਠ ਦੀ ਚੰਗੀ ਆ। 9 ਦਿਨ ਹੋ ਗਏ ਵੀਰੇ ਸੂਈ ਨੂੰ, ਮਗਰ ਇਹਦੇ ਵੱਛਾ। ਦੇਖ ਸਕਦੇ ਹੋ ਬਾਈ ਜੀ ਤੁਸੀਂ, ਚੰਗਾ ਹਵਾਨਾ ਇਹਦਾ। ਤੇ ਬਾਈ ਜੀ ਇਹਦੀ ਡਿਮਾਂਡ ਜੋ ਕਰਦੇ ਆ ਬਾਈ 40,000 ਰੁਪਈਆ ਬਾਈ ਮੁੱਲ ਕਰਦੇ ਆ, ਤਾਂ ਮੌਕੇ ਤੇ ਥੋੜਾ ਬਹੁਤਾ ਮਾਣ ਤਾਨ ਕੀਤਾ ਜਾਊਗਾ। ਤੇ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਗੱਲਬਾਤ ਕਰ ਸਕਦੇ ਹੋ। 40,000 ਰੁਪਈਆ ਡਿਮਾਂਡ ਕਰਦੇ ਆ ਇਹਦੀ, ਮੌਕੇ ਤੇ ਮਾਣ ਤਾਨ ਪੂਰਾ ਕੀਤਾ ਜਾਊਗਾ। ਥੱਲੋਂ ਦੇਖ ਸਕਦੇ ਹੋ ਬਾਈ, ਬਹੁਤ ਜ਼ਿਆਦਾ ਸਾਫ਼ ਆ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।